ਜੀ ਦੋਸਤੋ, welcome back. ਤੇ ਅੱਜ ਦੀ ਵੀਡੀਓ ਦੱਸ ਦਿੰਦਾ ਮੈਂ ਕੀ ਹੈ। ਆਪਾਂ ਨੂੰ ਪਤਾ ਵੀ ਕੱਲ ਰਾਤ ਹਨੇਰੀ ਆਈ ਸੀ, ਇੰਨਾ ਤੂਫਾਨ, ਤੇ ਉੱਪਰ ਆ ਕੇ ਨਾ ਮੈਂ ਆਪਦੇ ਪਲਾਂਟ ਚੈੱਕ ਕਰੇ ਸੀ, ਜਿੰਨੇ ਵੀ ਪੌਦੇ ਲੱਗੇ ਹੋਏ ਨੇ। ਪੌਦਿਆਂ ਚੋਂ ਨਾ ਮੈਂ ਇੱਕ ਪੌਦਾ ਨਾ ਰੋਜ਼ ਨੋਟਿਸ ਕਰ ਰਿਹਾ ਸੀ, ਉਹ ਨਾ ਰੋਜ਼ ਮਤਲਬ ਮਰਦਾ ਜਾ ਰਿਹਾ ਸੀ, ਸੁੱਕਦਾ ਜਾ ਰਿਹਾ ਸੀ। ਤੇ ਮੈਨੂੰ ਲੱਗਿਆ ਹੋ ਸਕਦਾ ਕੁਝ ਜ਼ਿਆਦਾ ਪਾਣੀ ਪੈ ਗਿਆ ਹੋਣਾ ਜਾਂ ਤਾਂ ਸਾਡੇ ਤੋਂ ਵੀ ਤਾਂ ਕਰਕੇ ਹੋ ਗਿਆ। ਤੇ ਪਰ ਕਈ ਦਿਨਾਂ ਤੋਂ ਦੇਖਦੇ ਦੇਖਦੇ ਨਾ ਅੱਜ ਉਹ ਜਮਾਂ ਹੀ ਸੁੱਕ ਗਿਆ ਸੀ। ਤੇ ਉਹ ਗਮਲੇ ਨੂੰ ਜਦੋਂ ਮੈਂ ਦੇਖਿਆ ਨਾ, ਮਤਲਬ ਚੱਲ ਆਪਾਂ ਖੋਦ ਕੇ ਦੇਖਦੇ ਹਾਂ ਥੋੜਾ ਜਿਹਾ ਚੈੱਕ ਕਰਕੇ ਆਪਾਂ, ਤੇ ਉਹਦੇ ਵਿੱਚੋਂ ਦੇਖੋ ਕੀ ਨਿਕਲਿਆ। ਉਹਦੇ ਵਿੱਚ ਨਾ ਮਿੱਟੀ ਵਾਲੇ ਕੀੜੇ ਪੈ ਗਏ। ਆਹ ਦੇਖੋ ਦੋਸਤੋ, ਆਹ ਦੇਖੋ, ਆਹ ਪਿਆ ਗਮਲਾ, ਇਹ ਨਾ ਅਰੇਕਾ ਪਾਮ ਦਾ ਸੀ ਇਹ ਪੌਦਾ, ਤੇ ਇਹਦੇ ਵਿੱਚ ਨਾ ਕੀੜੇ ਤੇ ਸੁੰਡ ਪੈ ਗਏ ਨੇ। ਆਹ ਦੇਖੋ ਦੋਸਤੋ, ਦਿਖਾਨਾ ਮੈਂ। ਆਹ ਸਾਰੇ ਇਹ ਆਹ ਸਾਰੇ ਇਹਦੇ ਲਵੇ ਲਵੇ ਨਾ ਕੀੜੇ ਪਏ ਹੋਏ ਨੇ। ਤੇ ਇਹਦੇ ਵਿੱਚ ਵੀ ਦਿਖਾ ਦੇਣਾ, ਕੁਛ ਕੁ ਨਾ ਮਿੱਟੀ ਮੈਂ ਇਧਰੋਂ ਕੱਢਤੀ ਸੀ, ਤੇ ਇਹਦੇ ਵਿੱਚ ਵੀ ਆਹ ਦੇਖੋ, ਇਹ ਆਹ ਪਿਆ ਕੀੜਾ, ਇੱਕ ਇੱਕ ਕੀੜਾ ਆਹ ਪਿਆ, ਆਹ ਪਿਆ ਦੇਖੋ। ਇਹਦੇ ਨਾਲ ਦੇ ਨਾ ਖਾਸੇ ਨੇ ਇਹਦੇ ਵਿੱਚ। ਇਹ ਆਹ ਪਿਆ ਦੇਖੋ, ਇਹ ਆਹ ਪਿਆ, ਆਹ ਪਏ ਨੇ ਲੰਬੇ ਲੰਬੇ ਕਿੰਨੇ, ਆਹ ਸਾਰੇ ਕੀੜੇ ਨੇ। ਇਹ ਆਹ ਦੇਖੋ, ਬਾਹਰ ਕੱਢ ਕੇ ਦਿਖਾਵਾਂ, ਆਹ ਦੇਖੋ ਕਿੰਨੇ ਲੰਬੇ ਲੰਬੇ, ਇੱਕ ਆਹ ਕੀੜਾ ਆਹ ਆ ਗਿਆ, ਠੀਕ ਹੈ। ਤੇ ਇਹ ਸਾਰਾ ਨਾ ਕੀੜਿਆਂ ਨਾਲ ਭਰੀ ਪਈ ਆ ਮਿੱਟੀ। ਕਹਿਣ ਦਾ ਮਤਲਬ ਮੈਨੂੰ ਨਹੀਂ ਪਤਾ ਵੀ ਇਹ ਕੀੜੇ ਕਿਉਂ ਪੈ ਗਏ, ਇਹ ਵੀ ਕੀ ਰੀਜ਼ਨ ਹੋ ਸਕਦਾ, ਪਰ ਮੈਨੂੰ ਜਿੱਥੋਂ ਤੱਕ ਰੀਜ਼ਨ ਲੱਗਦਾ ਇਹ ਹੋ ਸਕਦਾ ਵੀ ਜਾਂ ਤਾਂ ਮੇਰੇ ਤੋਂ ਪਾਣੀ ਜ਼ਿਆਦਾ ਪਿਆ ਹੋਇਆ ਹੈ ਤੋਂ। ਇਹ ਆਹ ਦੇਖੋ ਕਿਵੇਂ ਹਿੱਲਣ ਲੱਗ ਰਹੇ ਨੇ।
ਚਟਪਟਾਟੇ
ਆਹ ਦੇਖੋ, ਆਹ ਦੇਖੋ, ਇਹ ਕੀੜੇ ਲੰਬੇ ਲੰਬੇ ਨਾ ਕਾਫੀ ਹੋ ਗਏ ਨੇ ਮਿੱਟੀ 'ਚ। ਤੇ ਦੋਸਤੋ ਇਹ ਆ ਪਏ ਨੇ, ਆਹ ਦੇਖੋ ਕਾਫੀ ਹੋ ਗਏ ਨੇ ਇਹ, ਇਹ ਆ ਪਏ ਆ,
ਚਟਪਟਾਟੇ ਬਹੁਤ ਕਰਦੇ ਨੇ।
ਇਹ ਆ ਪਏ। ਇਹ ਨਾ ਮਿੱਟੀ ਵਾਲੇ ਕੀੜੇ ਨੇ ਦੋਸਤੋ, ਇਹ ਨਾ ਪੌਦੇ ਦੀਆਂ ਜੜ੍ਹਾਂ 'ਚ ਲੱਗ ਜਾਂਦੇ ਨੇ ਤੇ ਖਰਾਬ ਕਰ ਦਿੰਦੇ ਨੇ ਸਾਰਾ ਤੁਹਾਡਾ ਪੌਦਾ। ਤੇ ਆਪਾਂ ਨੂੰ ਨਾ ਕਈ ਵਾਰ ਐਂ ਲੱਗਦਾ ਵੀ ਆਪਾਂ ਨਰਸਰੀ 'ਚੋਂ ਲਿਆਏ ਸੀ ਪੌਦਾ ਤੇ ਉਹ ਖਰਾਬ ਹੋ ਗਿਆ, ਪਤਾ ਨਹੀਂ ਕਿਉਂ ਵੀ ਸੁੱਕਦਾ ਜਾ ਰਿਹਾ। ਆਪਾਂ ਨੂੰ ਕੁਝ ਹੋਰ ਰੀਜ਼ਨ ਲੱਗਦੇ ਨੇ, ਪਰ ਆਪਾਂ ਕਦੇ ਨਾ ਖੋਦ ਕੇ ਨਹੀਂ ਦੇਖਦੇ। ਆਹ ਦੇਖੋ, ਇਹ ਆਹ ਦੇਖੋ, ਇੱਕ ਆ ਪਿਆ, ਇਹ ਨਾ ਲੰਬੇ ਲੰਬੇ ਕੀੜੇ ਪੈ ਗਏ ਨੇ ਇਹ, ਆਹ ਦੇਖੋ ਹਿੱਲ ਰਿਹਾ ਵੀ, ਠੀਕ ਹੈ। ਇਹਦੇ ਨਾਲ ਦੇ ਨਾ ਦੋਸਤੋ ਕਾਫੀ ਨੇ ਇਹਦੇ ਵਿੱਚ ਮਿੱਟੀ ਵਿੱਚ, ਕੁਛ ਕੁ ਤਾਂ ਮੈਂ ਕੱਢਤੇ। ਤੇ ਸੋਲਿਊਸ਼ਨ ਦੀ ਗੱਲ ਦੱਸ ਦਿੰਦਾ,
ਉਹ ਦੇਖ ਤੜਫਦਾ ਦੇਖ ਕਿਵੇਂ ਹੈ।
ਬਹੁਤ ਨੇ। ਆਹ ਦੇਖੋ ਦੋਸਤੋ, ਇੱਧਰ ਗਮਲੇ 'ਚ ਦਿਖਾਈਏ, ਇਹ ਗਮਲਾ ਵੀ ਨਾ ਨੀਚੇ ਮਿੱਟੀ ਦਾ ਸਾਰਾ ਇਹ ਇੱਧਰ ਭਰਿਆ ਪਿਆ, ਸਾਰੀ ਇਹਦੀ ਜੜ੍ਹਾਂ। ਤੇ ਇਹਦਾ ਸੋਲਿਊਸ਼ਨ ਮੈਂ ਦੱਸ ਦਿੰਦਾ ਕੀ ਹੈ। ਵੈਸੇ ਮੈਂ ਨਰਸਰੀ ਵਾਲੇ ਨਾਲ ਗੱਲ ਕਰੀ ਸੀ ਉਸ ਨਾਲ, ਤੇ ਉਹ ਕਹਿ ਰਿਹਾ ਸੀ ਵੀ ਨਾ ਇਹਦੀ ਜੜ੍ਹਾਂ 'ਚ ਮਤਲਬ ਆਪਾਂ ਨੂੰ ਉਹ ਪਾਣੀ ਪਊਗੀ ਦਵਾਈ। ਦਵਾਈ ਨਾ ਮੈਂ ਇਹਦੇ ਵਿੱਚ ਆਲਰੇਡੀ ਪਾਤੀ ਸੀ, ਜਦੋਂ ਦੋ ਕੁ ਦਿਨਾਂ 'ਚ ਮੈਨੂੰ ਪਤਾ ਲੱਗਿਆ ਵੀ ਸੁੱਕਣ ਲੱਗ ਰਿਹਾ, ਤੇ ਮੈਨੂੰ ਫੇਰ ਵੀ ਇਹਦਾ ਕੋਈ ਇਲਾਜ ਜਿਹਾ ਲੱਗਿਆ ਨਹੀਂ। ਵੀ ਹੁਣ ਮੈਂ ਇੱਕੇ ਚੀਜ਼ ਕਰਨ ਲੱਗਿਆ, ਮੈਂ ਨਰਸਰੀ ਵਾਲੇ ਨੂੰ ਇੱਕੇ ਗੱਲ ਕਹੀ, ਮੈਂ ਆਖਿਆ ਮੈਂ ਗਮਲਾ ਚੇਂਜ ਕਰ ਦਿੰਦਾ, ਇਹਦੀਆਂ ਜੜ੍ਹਾਂ 'ਚੋਂ ਕੱਢ ਕੇ ਜਿੰਨਾ ਜਿੰਨਾ ਕੁ ਪੌਦਾ ਸੀ ਤੇ ਆਪਣਾ ਗਮਲਾ ਆਪਾਂ ਚੇਂਜ ਕਰ ਦਿੰਦੇ ਹਾਂ। ਉਹ ਕਹਿੰਦਾ ਇਹ ਸਭ ਤੋਂ ਵਧੀਆ ਚੀਜ਼ ਹੈ ਵੀ ਤੁਸੀਂ ਨਾ ਇਹਦਾ ਗਮਲਾ ਚੇਂਜ ਹੀ ਕਰ ਲਓ, ਕਿਉਂਕਿ ਦਵਾਈ ਦੇ ਭਰੋਸੇ ਨਹੀਂ ਰਹਿਣਾ ਆਪਾਂ ਵੀ ਹਾਂ ਦਵਾਈ ਪਾਤੀ, ਕਿਉਂਕਿ ਮੈਂ ਦਵਾਈ ਆਲਰੇਡੀ ਪਾਈ ਸੀ ਇਹਦੇ ਵਿੱਚ, ਪਰ ਉਹਦਾ ਕੋਈ ਫਾਇਦਾ ਮੈਨੂੰ ਲੱਗਿਆ ਨਹੀਂ ਹੈਗਾ ਵੀ ਦਵਾਈ ਦਾ ਕੰਮ ਕਰਿਆ ਉਸਨੇ। ਤੇ ਸਾਰਾ ਨਾ ਇਹ ਪਤਾ ਨਹੀਂ ਇਹ 'ਚ ਬਰੀਕ ਬਰੀਕ ਇਹਦੇ ਵਿੱਚ ਨਾ ਆਂਡੇ ਵੀ ਦੇ ਰੱਖੇ ਸੀ, ਜਮਾ ਚਿੱਟੇ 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 ਆਂਡੇ ਵੀ ਦੇ ਰੱਖੇ ਸੀ ਸਾਰਾ। ਤੇ ਮੈਨੂੰ ਨਹੀਂ ਲੱਗਿਆ ਵੀ ਦਵਾਈ ਨਾਲ ਕੋਈ ਸੋਲਿਊਸ਼ਨ ਹੋ ਸਕਦਾ ਇਸਦਾ। ਆਹ ਦੇਖੋ, ਨੀਚੇ ਤੱਕ ਸਾਰੇ ਆਂਡਿਆਂ ਨਾਲ ਭਰਿਆ ਪਿਆ ਦੋਸਤੋ, ਇਹ ਆਂਡੇ ਦੇ ਰੱਖੇ ਨੇ ਕੀੜਿਆਂ ਨੇ। ਤੇ ਅਗਰ ਤੁਹਾਡੇ ਲਵੇ ਵੀ ਕੋਈ ਸੋਲਿਊਸ਼ਨ ਲੱਗਦਾ ਦੋਸਤੋ, ਵੀ ਕੋਈ ਸੋਲਿਊਸ਼ਨ ਹੈਗਾ ਵੀ ਇਸ ਚੀਜ਼ ਦਾ, ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੇ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ, ਕਿਉਂਕਿ ਪਲਾਂਟ ਲਵਰ ਹੁੰਦੇ ਨੇ ਨਾ ਜੋ ਪੌਦੇ ਨੂੰ ਪਿਆਰ ਕਰਨ ਵਾਲੇ, ਆਪਾਂ ਗਮਲੇ ਲਾ ਤਾਂ ਲੈਂਦੇ ਹਾਂ ਪਰ ਚੱਲਦੇ ਨਹੀਂ। ਬਹੁਤ ਵੱਡੇ ਰੀਜ਼ਨ ਆ ਵੀ ਹੋ ਸਕਦੇ ਨੇ ਪੌਦਾ ਸੁੱਕਣ ਦੇ। ਕੱਲਾ ਐ ਨਹੀਂ ਗਰਮੀ ਦੇ ਵਿੱਚ ਲੂ ਚੱਲ ਰਹੀ ਹੈ ਵੀ ਉਹਦੇ ਕਰਕੇ ਸੁੱਕ ਗਿਆ ਪੌਦਾ, ਨਹੀਂ, ਪਰ ਆਪਾਂ ਨੂੰ ਰੀਜ਼ਨ ਕੋਈ ਹੋਰ ਵੀ ਹੋ ਸਕਦਾ, ਉਹਨਾਂ ਰੀਜ਼ਨ ਚੋਂ ਆ ਵੀ ਇੱਕ ਹੈ। ਤੇ ਮੈਂ ਨਾ ਇਹਨੂੰ ਪੌਦੇ ਨੂੰ ਹੁਣ ਚੇਂਜ ਕਰਨ ਲੱਗਿਆ ਵੀ ਸੈਪਰੇਟ ਅਲੱਗ ਤੋਂ ਇੱਕ ਗਮਲਾ ਪਿਆ ਮੇਰੇ ਲਵੇ, ਉਹਦੇ ਵਿੱਚ ਅਟੈਚ ਕਰ ਦੂੰਗਾ ਹੁਣ ਇਹਨੂੰ, ਤੇ ਫਿਰ ਦੇਖਦੇ ਹਾਂ ਚੱਲਦਾ ਕਿ ਨਾ। ਆਹ ਦੇਖੋ ਦੋਸਤੋ, ਇਹਦੀਆਂ ਜੜ੍ਹਾਂ ਵੀ ਖਾ ਗਏ ਇਹ ਬਿਲਕੁਲ। ਆਹ ਦੋਸਤੋ, ਜੜ੍ਹਾਂ ਵੀ ਖਾ ਗਏ, ਦੇਖ ਲਓ ਬਿਲਕੁਲ ਜੜ੍ਹਾਂ ਪੋਲੀਆਂ ਕਰਤੀਆਂ ਇਹਦੀਆਂ ਜਮਾਂ ਹੀ। ਹੁਣ ਇਹਨੂੰ ਦੇਖਦੇ ਹਾਂ ਆਪਾਂ, ਕੱਢਦੇ ਹਾਂ ਇਹਨੂੰ ਇੱਕ ਵਾਰ, ਇਸ ਚੋਂ ਚੇਂਜ ਕਰਨਾ ਹੀ ਪਊਗਾ ਆਪਾਂ ਨੂੰ ਜੇ ਇਹਨੂੰ ਚਲਾਉਣਾ ਆਪਾਂ। ਤੇ ਗਮਲਾ ਇੱਕ ਹੋਰ ਮੇਰੇ ਲਵੇ ਹੈਗਾ। ਆਹ ਦੇਖੋ, ਬਰੀਕ ਬਰੀਕ ਜੀ ਦਿਖਾਨਾ ਦੋਸਤੋ, ਇਹ ਆਹ ਦੇਖੋ ਆਂਡੇ ਲਈ ਫਿਰਦੇ ਨੇ। ਤੇ ਉਰੇ ਦੇਖੋ ਤੁਸੀਂ, ਆਹ ਦੇਖੋ ਬਰੀਕ ਬਰੀਕ ਜੀ ਚੱਲ ਰਹੇ ਨੇ, ਧਿਆਨ ਦਿਓ, ਬਰਾਊਨ ਬਰਾਊਨ ਕਲਰ ਦੇ। ਸਾਰੇ ਪੌਦੇ ਦਾ ਨਾਸ ਮਾਰਤਾ ਇਹਨਾਂ ਨੇ। ਹੁਣ ਇਹਨੂੰ ਆਪਾਂ ਦੁਬਾਰੇ ਲਾਵਾਂਗੇ ਦੋਸਤੋ। ਪੌਦਾ ਆਪਾਂ ਕੱਢ ਲਿਆ, ਇਹਦੇ ਲਵੇ ਲਵੇ ਝਾੜ ਲਓ ਜਿੰਨਾ ਕੁ ਲੱਗਾ, ਪਰ ਧਿਆਨ ਦੇ ਲਓ ਵੀ ਜੜ੍ਹਾਂ ਕਾਫੀ ਅੰਦਰ ਲੱਗ ਰਿਹਾ ਕੀੜਾ ਦੋਸਤੋ। ਦੇ ਆਹ ਦੇਖੋ, ਜੜ ਨਾਲ ਭਰੀ ਪਈ ਆ। ਆਹ ਦੇਖੋ ਕੀੜਾ ਕਿੱਡਾ ਵੱਡਾ ਲੱਗ ਰਿਹਾ, ਇਹ ਆਹ ਲੱਗ ਰਿਹਾ ਕੀੜਾ, ਇਹ ਆਹ ਦੇਖੋ ਕਿੱਡੀ ਵੱਡੀ ਆਹ ਪਿਆ ਕੀੜਾ ਲੱਗਿਆ ਪਿਆ। ਦਿਖਾਈਓ ਕੱਢ ਕੇ। ਵੀਡੀਓ ਦੋਸਤੋ ਤੁਹਾਡੇ ਕੰਮ ਦੀ ਹੈ, ਕਿਉਂਕਿ ਪੌਦੇ ਲਾਉਣ ਵਾਲਾ ਦਾ ਬਹੁਤ ਸ਼ੌਂਕ ਹੈ, ਪਰ ਆਪਾਂ ਨੂੰ ਚੀਜ਼ਾਂ ਪਤਾ ਨਹੀਂ ਹੁੰਦੀਆਂ, ਨੁਕਸਾਨ ਕਰ ਬੈਠਦੇ ਆ। ਦੋ ਹਜ਼ਾਰ ਪੱਚੀ ਸੌ ਦੇ ਪੌਦੇ ਵੀ ਲੈ ਕੇ ਆਉਂਦੇ ਆਪਾਂ। ਆਹ ਦੇਖੋ, ਸਾਰਾ ਭਰਿਆ ਪਿਆ ਸੀ। ਤੇ ਹੁਣ ਇਹਨੂੰ ਸੈਪਰੇਟ ਕਰਕੇ ਜੜ੍ਹਾਂ ਜੀਆਂ ਤੋਂ ਨਾ ਅਲੱਗ ਤੋਂ ਚੰਗੀ ਤਰ੍ਹਾਂ ਮਿੱਟੀ ਝਾੜ ਕੇ ਅਲੱਗ ਤੋਂ ਚਲਾਉਂਦੇ ਆ। ਹੋਰ ਵੀ ਕੀੜੇ, ਆਹ ਦੇਖੋ ਕੀੜੇ ਦੇਖੋ ਦੋਸਤੋ ਕਿੰਨੇ ਪੈ ਰਹੇ ਨੇ। ਇਹਦੇ ਕਰਕੇ ਹੀ ਸਾਰਾ ਪੌਦਾ ਸੁੱਕਣ ਲੱਗ ਰਿਹਾ ਸੀ ਮੇਰਾ। ਤੇ ਤੁਸੀਂ ਵੀ ਚੈੱਕ ਕਰਦੇ ਰਿਹਾ ਕਰੋ ਦੋਸਤੋ, ਮਿੱਟੀ ਖੋਦ ਕੇ ਚੈੱਕ ਕਰਨਾ ਬਹੁਤ ਜ਼ਰੂਰੀ ਹੈ। ਆਹ ਦੇਖੋ ਬੁਰਾ ਹਾਲ ਸੀ।
ਆਹ ਦੇਖ ਕਿਵੇਂ ਤਟਪਟਾਉਂਦਾ ਹੈ।
ਆਹ ਦੇਖੋ ਕਿੰਨੇ ਕੀੜੇ ਪੈ ਰਹੇ ਨੇ।
ਆਹ ਦੇਖ ਤਟਪਟਾ ਦੇ ਕਿਵੇਂ ਕਰਦਾ ਹੈ।
ਲੋ ਦੋਸਤੋ, ਆਪਾਂ ਇਹਨੂੰ ਚੇਂਜ ਕਰ ਦਿੰਦੇ ਹਾਂ ਗਮਲੇ ਨੂੰ ਜਲਦੀ। ਆ ਲਓ ਫੜੋ। ਇਹਦੇ ਵਿੱਚ ਨਾ ਦੋ ਡੰਡੀਆਂ ਹੋਰ ਸੀ ਨਾਲ ਪੌਦੇ ਦੀਆਂ, ਉਹ ਜਦੋਂ ਮੈਂ ਖੁਰਚਣ ਲੱਗਿਆ ਨਾ, ਮਤਲਬ ਮਿੱਟੀ ਖੁਰੇੜ ਰਿਹਾ ਸੀ, ਉਹਦੀ ਟੁੱਟ ਗਈਆਂ, ਕਿਉਂਕਿ ਕਮਜ਼ੋਰ ਹੋ ਗਈਆਂ ਸੀ ਕੀੜਿਆਂ ਕਰਕੇ। ਲੋ ਇਹਨੂੰ ਆਪਾਂ ਚੇਂਜ ਕਰਦੇ ਹਾਂ ਦੋਸਤੋ, ਗਮਲਾ ਇੱਕ ਹੋਰ ਪਿਆ ਆਪਣੇ ਲਵੇ। ਤੇ ਦੋਸਤੋ ਆਪਾਂ ਨਾ ਚੇਂਜ ਕਰਤਾ ਗਮਲਾ ਇਹਦਾ, ਤੇ ਇਹਦੇ ਨਾਲ ਨਾ ਥੋੜੀ ਜਿਹੀ ਕੰਪੋਸਟ ਵੀ ਮਿਲਾ ਲਾਂਗੇ। ਆਹ ਆ ਵਰਮੀ ਕੰਪੋਸਟ ਪਈ ਆ ਮੇਰੇ ਕੋਲ, ਥੋੜੀ ਜਿਹੀ ਐਡ ਕਰ ਲਾਂਗੇ ਆਪਾਂ। ਬਾਕੀ ਦੋਸਤੋ ਹੁਣ ਦੇਖਦੇ ਹਾਂ ਆਪਾਂ ਕਿੰਨੇ ਕੁ ਦਿਨਾਂ 'ਚ ਇਹ ਦੁਬਾਰੇ ਚੱਲ ਪਊਗਾ। ਤੇ ਵੀਡੀਓ ਕਿਵੇਂ ਦੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ ਤੇ ਪੇਜ ਨੂੰ ਫੋਲੋ ਕਰ ਲਓ ਦੋਸਤੋ।